ਲੈ ਵੀ ਮੈਂ ਜਾਂਦੀ ਹਾਂ ਹੁਣ।
ਯਾਰ ਸ਼ਰਮ ਆਉਂਦੀ ਹੈ।
ਓਏ, ਪੱਟੀ ਕਿੱਥੋਂ ਲੈ ਕੇ ਆਈ ਸੀ?
ਭੂਤ ਬੰਗਲੇ ਜਾਈਏ।
ਹਾਂ, ਤੁਸੀਂ ਫਿਲਮ ਦੇਖਦੇ ਨਹੀਂ।
ਇੱਧਰ ਮੈਨੂੰ ਪਤਾ ਨਕਲੀ ਹੈ।
अभी मजा आएगा ना भिड़ो।
Copyright disclaimer under Section 107 of the Copyright Act 1976. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫੇਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਲੈ ਕੇ ਇੱਕ ਹੋਰ ਨਵੀਂ ਵੀਡੀਓ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਅਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਾਂਜੀ, ਕਰਦੇ ਹਾਂ ਫਿਰ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਤੇ ਅੱਜ ਆਪਣੀ ਛੋਟੀ ਸਿਸਟਰ ਦਾ ਸੀਗਾ ਬਰਥਡੇ।
ਨਾ ਸਾਨੂੰ ਕਿਵੇਂ ਪਤਾ ਹੋਊਗਾ ਤੇਰੀ ਛੋਟੀ ਸਿਸਟਰ ਦਾ ਬਰਥਡੇ ਹੈ? ਅਸੀਂ ਕਿਹੜਾ ਰਾਤ ਨੂੰ ਸੁੱਤੇ ਪਏ ਸੁਪਨੇ ਉਸੇ ਦੀ ਲੈਨੇ ਆ।
ਤੇ ਆਪਾਂ ਬਰਥਡੇ ਸੈਲੀਬ੍ਰੇਟ ਕਰਨਾ ਸੀ ਤੇ ਉਹਨਾਂ ਨੇ ਤਾਂ ਨਹੀਂ ਕੱਟਣਾ ਸੀ ਕੇਕ, ਸੋ ਆਪਾਂ ਕੱਟ ਰਹੇ ਹਾਂ ਉਹਨਾਂ ਦਾ ਕੇਕ। ਤੇ ਉਹਨਾਂ ਨੂੰ ਦੱਸਿਆ ਵੀ ਨਹੀਂ ਤੇ ਆਪਾਂ ਥੋੜਾ ਜਿਹਾ ਪ੍ਰੈਂਕ ਵੀ ਕਰਨਾ ਸੀ ਤੇ ਉਹ ਪ੍ਰੈਂਕ ਕਰ ਰਹੇ ਆ।
ਨਹੀਂ, ਪਹਿਲਾਂ ਤੁਸੀਂ ਡਿਸਾਈਡ ਕਰ ਲਓ ਵੀ ਪਹਿਲਾਂ ਤੁਸੀਂ ਪ੍ਰੈਂਕ ਕਰਨਾ ਕਿ ਕੇਕ ਕੱਟਣਾ, ਕਿਉਂਕਿ ਜੇ ਤੁਸੀਂ ਦੋਨੇ ਚੀਜ਼ਾਂ ਇਕੱਠੀਆਂ ਕੀਤੀਆਂ ਫਿਰ ਅਸੀਂ ਬੜੇ ਕਨਫਿਊਜ਼ ਹੋ ਜਾਵਾਂਗੇ ਤੇ ਫਿਰ ਤੁਹਾਨੂੰ ਇਹੋ ਜਿਹੀਆਂ ਲਾਹਨਤਾਂ ਪਾਵਾਂਗੇ ਜਿਹੜੀਆਂ ਤੁਹਾਡੇ ਕੋਲ ਸੁਣੀਆਂ ਵੀ ਨਹੀਂ ਜਾਣੀਆਂ। ਇਸ ਕਰਕੇ ਡਿਸਾਈਡ ਕਰ ਲਓ ਵੀ ਪਹਿਲਾਂ ਪ੍ਰੈਂਕ ਕਰਨਾ ਕਿ ਕੇਕ ਕੱਟਣਾ ਤੁਸੀਂ।
ਕੀ ਪ੍ਰੈਂਕ ਕੀਤਾ ਤੇ ਉਹ ਨਾ ਮਤਲਬ ਕਿ ਬਰਥਡੇ ਸੈਲੀਬ੍ਰੇਟ ਨਹੀਂ ਕਰ ਰਹੇ ਸੀਗੇ, ਤੇ ਇਸ ਕਰਕੇ ਮੈਂ ਉਹਨਾਂ ਨੂੰ ਇਹ ਕਿਹਾ ਕਿ ਸੋਨੂੰ ਬਹੁਤ ਜ਼ਿਆਦਾ ਬਿਮਾਰ ਆ ਤੇ ਉਹਨੂੰ ਹਸਪੀਟਲ ਲੈ ਕੇ ਜਾਣਾ ਤੇ ਘਰੇ ਕੋਈ ਹੈ ਵੀ ਨਹੀਂਗਾ। ਜੀਜੂ ਨੂੰ ਫੋਨ ਕੀਤਾ ਤੇ ਜੀਜੂ ਉਹਨਾਂ ਨੂੰ ਲੈ ਕੇ ਹੁਣ ਘਰੇ ਆਉਣਗੇ ਤੇ ਆਪਾਂ ਉਹਨਾਂ ਨੂੰ ਕੁਝ ਵੀ ਨਹੀਂ ਦੱਸਣਾ ਤੇ ਉਹ ਜਲਦਬਾਜ਼ੀ ਚ ਆ ਰਹੇ ਆ ਤੇ ਉਹਨਾਂ ਦੇ ਰਿਐਕਸ਼ਨ ਵੀ ਦੇਖਾਂਗੇ, ਦਿਖਾਵਾਂਗੇ ਤੁਹਾਨੂੰ ਕੀ ਰਿਐਕਸ਼ਨ ਆ।
ਰਿਐਕਸ਼ਨ ਵੇਖਣੇ ਆ ਉਹਨਾਂ ਦੇ, ਰਿਐਕਸ਼ਨ ਕਿ ਰਿਐਕਸ਼ਨ? ਤੇ ਨਾਲ ਸੋਨੂ ਬਿਮਾਰ ਹੋ ਗਈ। ਸੋਨੂ ਬਿਮਾਰ ਨਹੀਂ ਹੁੰਦੀ, ਸੋਨੂ ਕੇਕ ਦਾ ਨਾਮ ਸੁਣ ਕੇ ਠੀਕ ਹੋਊਗੀ ਤੇ ਕਿਵੇਂ ਠੀਕ ਹੋਊਗੀ ਉਹ ਸਾਰਿਆਂ ਨੂੰ ਹੀ ਪਤਾ ਲੱਗੂਗਾ।
ਅੱਛਾ ਨਹੀਂ ਲਗਾ, ਕਹਿੰਦਾ ਬੁਰਾ ਲਗਾ। ਇਹ ਸੱਚੀ ਹੈ, ਸੱਚੀ ਟੈਨਸ਼ਨ ਚ ਆ ਗਿਆ ਏ। ਕੁੜੀ ਰੋ ਪਈ ਹਾਏ, ਕੁੜੀ ਰੋ ਪਈ ਹਾਏ। ਉਧਰ ਦੇਖੀ ਮੂੰਹ ਲਮਕਾਇਆ। ਇਹ ਕੋ ਵੀ ਵਿਚਾਰਾ ਕਮਲਾ ਗਿਆ ਹੈ ਕੁੜੀ।
ਆਹ ਪ੍ਰੈਂਕ ਆ, ਪਰ ਮੈਨੂੰ ਕਿਸੇ ਪਾਸੇ ਨਹੀਂ ਲੱਗਾ ਪ੍ਰੈਂਕ ਆ। ਇਹ ਤੁਹਾਡਾ ਪ੍ਰੈਂਕ ਜਿਹੜਾ ਮੈਨੂੰ ਲੱਗਾ ਸਕ੍ਰਿਪਟਡ ਆ, ਕਿਉਂਕਿ ਜੇ ਤੁਸੀਂ ਸੱਚੀ ਪ੍ਰੈਂਕ ਕੀਤਾ ਹੁੰਦਾ ਨਾ ਤੇ ਤੇਰੀ ਭੈਣ ਨੇ ਤਿਆਰ ਸ਼ਿਆਰ ਹੋ ਕੇ ਨਹੀਂ ਆਉਣਾ ਸੀਗਾ, ਸੁਰਖੀ ਬਿੰਦੀ ਲਾ ਕੇ ਨਹੀਂ ਆਉਣਾ ਸੀਗਾ। ਸਾਰਾ ਪਤਾ ਲੱਗ ਜਾਂਦਾ ਵੀ ਇਹ ਸਕ੍ਰਿਪਟਡ ਆ।
ਛੋਟਾ ਜਿਹਾ ਦੇਖ ਲੈਨੇ ਆ।
ਉਹ ਉਹਨਾਂ ਦਾ ਗੱਲ ਫਰਕ ਆ ਨਹੀਂ ਕਿੱਥੇ 60 ਕਿੱਲੇ।
ਨਾ ਨਾ, ਭੁੱਲ ਕੇ ਵੀ ਛੋਟਾ ਕੇਕ ਨਾ ਲਿਓ, ਕਿਉਂਕਿ ਜੇ ਤੁਸੀਂ ਛੋਟਾ ਕੇਕ ਲੈ ਲਿਆ ਫਿਰ ਤੁਸੀਂ ਕੀ ਖਾਓਗੇ? ਕੇਕ ਤਾਂ ਕੱਲਾ ਕਾਲੋ ਹੀ ਖਾ ਜੂਗੀ ਛੋਟਾ।
ਲੈ ਲਿਆ ਸਮਾਨ, ਚੱਲ ਗਿਆ ਫਿਰ। ਤੇ ਬੜੀ ਅੱਛੀ ਅੱਛੀ ਹੁੰਦੀ ਹੈ ਇਹਨਾਂ ਦਾ।
ਕਾਲੋ ਦੇਖੋ, ਕੇਕ ਨੂੰ ਹੱਥ 'ਚ ਚੱਕ ਕੇ ਬਾਗੋ ਬਾਗ ਹੋਈ ਫਿਰਦੀ ਹੈ, ਜਿਵੇਂ ਇਹਨੂੰ ਕੇਕ ਨਹੀਂ, ਪਤਾ ਨਹੀਂ ਕੀ ਇਹੋ ਜਿਹੀ ਕੀਮਤੀ ਚੀਜ਼ ਮਿਲ ਗਈ ਹੁੰਦੀ, ਜਿਵੇਂ ਕੋਹੀਨੂਰ ਹੀ ਮਿਲ ਗਿਆ ਹੁੰਦਾ ਇਹਨੂੰ। ਐ ਬਾਗੋ ਬਾਗ ਹੋਈ ਫਿਰਦੀ ਹੈ, ਉੱਡੀ ਫਿਰਦੀ ਹੈ ਪੂਰਾ।
ਛੱਡ ਕੇ ਜੂਸ ਪੀਣ ਲੱਗ ਗਈ ਕੁੜੀ। ਪੀ ਲੈ ਇੱਕ।
ਜਾ ਨੀ ਕਾਲੋ, ਬਾਹਲੀ ਹੋ ਗਈ। ਤੇਰਾ ਜੂਠਾ ਪੀਣ ਤੋਂ ਤਾਂ ਜਵਾਕ ਨੇ ਵੀ ਮਨਾ ਕਰਤਾ ਵੀ ਨਹੀਂ, ਮੈਂ ਤੇਰਾ ਜੂਠਾ ਨਹੀਂ ਪੀਣਾ, ਤੇ ਟੀਪ ਪਤਾ ਨਹੀਂ ਤੇਰਾ ਜੂਠਾ ਕਿਵੇਂ ਖਾ ਪੀ ਲੈਂਦਾ ਵਾ।
ਜਨਮ ਦਿਨ ਆ। ਸਾਰਾ ਦਿਨ ਬੀਤਣ ਤੋਂ ਬਾਅਦ 12 ਵਜੇ ਜਨਮ ਦਿਨ ਸੈਲੀਬ੍ਰੇਟ ਕੀਤਾ ਜਾਂਦਾ।
ਇੱਥੇ ਆ ਜਾ।
ਬਾਈ ਆ ਜਾ।
ਸਿਕੰਦਰ।
ਸਿਕੰਦਰ।
ਬਾਕੀ ਸਾਰੇ ਪਾਸੇ ਫਿਰਦੇ ਆ, ਸਿਰਫ ਔਰ ਸਿਰਫ ਕਾਲੋ ਕੇਕ ਦੇ ਆਲੇ ਦੁਆਲੇ ਫਿਰਦੀ ਆ ਵੀ ਜਦੋਂ ਕੇਕ ਕੱਟਿਆ ਗਿਆ, ਨਾਲ ਦੀ ਨਾਲ ਚੱਕ ਕੇ ਸਾਰਾ ਮੈਂ ਮੂੰਹ 'ਚ ਪਾ ਲੈਣਾ।
ਉਹਦੇ ਪਿੱਛੇ ਪਾਣੇ ਇੱਥੇ।
Happy birthday to you, happy birthday. ਆ ਬੜਾ ਸਟਾਈਲ ਘੈਂਟ ਆ। ਬਸ ਖਿੱਲਰ ਗਏ।
ਆਹਾ ਸਿੱਧੇ ਪਟਾਕੇ ਆਹ ਸੀ।
ਕੇਕ ਨੂੰ ਚੁੰਨੀ ਨਾਲ ਕਾਹਤੋਂ ਢੱਕੀ ਜਾਂਦੇ ਆ? ਆ ਜਿਹੜੇ ਪਿੱਛੇ ਪਰਦੇ ਲੱਗੇ, ਉਹਦੇ ਨਾਲ ਹੀ ਢੱਕ ਲੈਂਦੇ। ਕਿ ਜਿਹੜੇ ਪਰਦੇ ਆ ਬੈੱਡ ਨੂੰ ਲੁਕਾਉਣ ਵਾਸਤੇ ਲੱਗੇ ਵੇ ਆ।
ਓਏ ਐ ਇੱਕ ਚੀਜ਼ ਹੀ ਹੁੰਦੀ ਹੈ ਇਹ।
ਮੈਸ ਚੱਲ ਗਿਆ।
ਚਲੋ ਦੀਦੀ, ਕੱਟ ਦੋ ਭੈਣ।
ਆਏ ਵਿੱਚ ਪਾਣਾ ਆਏ ਪਤਾ
ਪਾ ਦਾ ਕੇਕ ਤੇ। ਅੱਛਾ।
ਕਾਲੋ ਨੇ ਨਾ ਕਦੇ ਕੋਈ ਚੱਜ ਦਾ ਕੰਮ ਕੀਤਾ, ਕੋਈ ਸਿਆਣਾ ਕੰਮ ਕੀਤਾ। ਕਾਲੋ ਦੀਆਂ ਹਰਕਤਾਂ ਤੋਂ ਹੀ ਪਤਾ ਲੱਗ ਜਾਂਦਾ ਵੀ ਹਾਂ, ਕਾਲੋ ਕਦੇ ਚੱਜ ਦਾ ਸਿਆਣਾ ਵਧੀਆ ਕੰਮ ਕਰ ਹੀ ਨਹੀਂ ਸਕਦੀ।
ਲਾਹੋ ਕੱਲੇ ਫੀਲਿੰਗਾਂ ਲਈ ਜਾਂਦਾ।
ਹਾਂ, ਕੀ ਕਰੀ ਜਾਂਦੀ ਹੈ? ਸਾਰਿਆਂ ਨੂੰ ਮੁੰਡੇ ਨੂੰ ਮੈਂ ਖਵਾ ਦਿੰਦੀ ਆ।
ਲੈ ਵੀ ਮੈਂ ਜਾਂਦੀ ਹਾਂ।
ਓਹੋ, ਕਾਲੋ ਤਾਂ ਸਬਰ ਨਹੀਂ ਹੁੰਦਾਗਾ ਭੋਰਾ ਵੀ ਸਬਰ। ਸਾਰਾ ਕੇਕ ਹੀ ਆਪਦੇ ਹੱਥ 'ਚ ਚੱਕ ਲਿਆ। ਜੇ ਕੋਈ ਖਵਾਊਗਾ ਨਾ ਉਹਨੂੰ ਉਹਦੀ ਭੈਣ ਨੂੰ, ਤਾਂ ਥੋੜਾ ਥੋੜਾ ਮੈਂ ਰੱਖ ਕੇ ਦਊਂਗੀ ਤੇ ਬਾਕੀ ਸਾਰਾ ਮੈਂ ਹੀ ਖਾਊਂਗੀ, ਵੀ ਐਡੀ ਬੇਸਬਰੀ ਹੋਈ ਪਈ ਹੈ ਕੇਕ ਨੂੰ ਵੇਖ ਕੇ।
ਲੈ ਵੀ ਮੈਂ ਜਾਂਦੀ ਹਾਂ ਹੁਣ।
ਜਨਮ ਦਿਨ ਮਨਾਈ ਜਾਂਦੇ ਆ।
ਜਾ।
ਇਹਨੂੰ ਸ਼ਰਮ ਆਉਂਦੀ ਹੈ।
ਓਏ ਪੱਟੀ ਕਿੱਥੋਂ ਲੈ ਕੇ ਆਈ ਸੀ?
ਕੇਕ ਹਜੇ ਚੰਗੀ ਤਰ੍ਹਾਂ ਕੱਟਿਆ ਵੀ ਨਹੀਂ ਗਾ ਤੇ ਕਾਲੋ ਸ਼ੁਰੂ ਵੀ ਹੋ ਗਈ, ਉੱਤੋਂ ਫੁੱਲ ਜਿਹੇ ਚੱਕ ਚੱਕ ਕੇ ਖਾਈ ਜਾਂਦੀ ਹੈ। ਇਹ ਤਾਂ ਜਵਾਕਾਂ ਨਾਲ ਵੀ ਭੈੜੀ ਹੈ।
ਪੈਸੇ ਲੈ ਕੇ ਆਵਾਂ?
ਨਹੀਂ, ਐਂ ਖਵਾ ਦੇ, ਧਾਰ ਹੀ ਚੱਲੂਗਾ ਸਾਰਿਆਂ ਦਾ।
ਇੱਕ ਮਿੰਟ, ਇੱਕ ਵਾਟ ਲੈਂਦੇ ਫਿਰ।
ਪੈਸੇ ਹੈਗੇ ਮੇਰੇ ਕੋਲ, ਦੇ ਦੇਣਾ।
ਹਾਂ ਬੋਲ।
ਆ ਜਾ।
ਓਹੋ, ਕਿੰਨੀ ਅੱਗ ਲੱਗੀ ਆ ਕਾਲੋ ਨੂੰ ਕੇਕ ਖਾਣ ਦੀ। ਇੰਨੀ ਅੱਗ, ਇੰਨੀ ਭੁੱਖ। ਵੀ ਤੂੰ ਕੇਕ ਖਵਾਤਾ, ਇਹਦਾ ਮਤਲਬ ਸਾਰਿਆਂ ਨੇ ਕੇਕ ਖਵਾਤਾ ਹੈ ਕੁੜੀ ਨੂੰ। ਦੂਜਿਆਂ ਨੇ ਹਜੇ ਕੇਕ ਖਵਾਉਣਾ ਤੇ ਪਲੇਟਾਂ ਚੱਕ ਵੀ ਲਿਆਈ, ਸ਼ੀਸ਼ੇ ਦੀ ਪਲੇਟਾਂ 'ਚ ਪਾ ਕੇ ਖਾ ਲਈਏ। ਇੰਨੀ ਬੇਸਬਰੀ ਭੁੱਖੜ ਆ ਇਹ।
ਹਾਂਜੀ, ਤਾਂ ਆਪਾਂ ਬਹੁਤ ਇੰਜੋਏ ਕੀਤਾ ਤੇ ਕੇਕ ਕੱਟ ਲਿਆ ਸੀ ਤੇ ਫਾਈਨਲੀ ਬਾਕੀ ਲੇਟ ਬਹੁਤ ਹੋ ਗਏ ਸੀ ਥੋੜੀ ਪ੍ਰੋਬਲਮ ਕਰਕੇ।
ਇਹਨੂੰ ਇੰਜੋਏ ਕਰਨਾ ਕਹਿੰਦੇ ਆ? ਨਹੀਂ, ਜੇ ਇਹਨੂੰ ਇੰਜੋਏ ਕਰਨਾ ਕਹਿੰਦੇ ਤਾਂ ਫਿਰ ਜਿਹੜਾ ਅਸੀਂ ਇੰਜੋਏ ਕਰਦੇ ਉਹਨੂੰ ਗੰਦ ਪਾਉਣਾ ਕਹਿੰਦੇ ਆ? ਇਹੋ ਜਿਹਾ ਇੰਜੋਏ ਤਾਂ ਫਿਰ ਕੋਈ ਵੀ ਨਾ ਕਰੇ, ਜੇ ਤੁਸੀਂ ਗੰਦ ਪਾਉਂਦੇ ਨਾ ਇੰਜੋਏ ਕਰਨ ਵੇਲੇ। ਜਾਂ ਫਿਰ ਅਸੀਂ ਪਾਗਲ ਤੁਰੇ ਫਿਰਦੇ ਆ, ਸਾਨੂੰ ਵੱਲ ਚੱਜ ਹੀ ਨਹੀਂ ਵੀ ਇੰਜੋਏ ਕਰੀਦਾ ਕਿਵੇਂ ਹੁੰਦਾ।
ਟਰਮਸ ਲੈ ਕੇ ਗਏ ਸੀ ਨਾ ਅੰਮ੍ਰਿਤਸਰ ਗੋਲਡਨ ਤੇ ਸੇਮ ਹੀ ਉਹੀ ਚੀਜ਼ ਆ, ਬਟ ਇਹ ਅਲੱਗ ਵਾ ਥੋੜੀ ਜੀ।
ਉਹ ਸੇਮ ਉਦਾਂ ਦਾ ਹੀ ਹੈ। ਹਾਂਜੀ।
ਇੱਥੇ ਉਹ ਚੀਜ਼ ਨਹੀਂ ਹੈਗੀ, ਬਟ ਵੇਖਾਂਗੇ ਹੁਣ ਜਾ ਕੇ ਪਤਾ ਲੱਗ।
ਹੈਲੋ, ਸਤਿ ਸ਼੍ਰੀ ਅਕਾਲ ਭਾਬੀ ਜੀ, ਹੋਰ ਕਿਵੇਂ, ਠੀਕ ਠਾਕ ਹੋ? ਮਾਂ ਦੀ ਤੇ ਫੀਲਿੰਗ ਆਏ ਲਈ ਹੈ, ਦੇਖ ਲਈ ਕਿੰਨੀ ਕੁ ਵੱਡੀ ਇਨਫਲੂਐਂਸਰ ਆ ਇਹ, ਕਿੰਨੇ ਕੁ ਵੱਡੇ ਖਾਨਦਾਨ ਤੋਂ ਆ, ਕਿੰਨੇ ਕੁ ਵੱਡੇ ਘਰੋਂ, ਅੰਬਾਨੀਆਂ ਅਡਾਨੀਆਂ ਦੀ ਕੁੜੀ ਇਹ, ਐ ਫੀਲਿੰਗਾਂ ਲੈਂਦੀ ਆ ਬੋਲਣ ਲੱਗੀ। ਐ ਨਹੀਂ ਪਤਾ 3600 ਫਿਲਟਰ ਲੱਗੇ ਵੇ ਆ।
ਰਹਿੰਦੇ ਦੇ उनका ਫ੍ਰੀ ਦੇ ਦੇ ਫਿਰ, उनके ਫ੍ਰੀ ਦੇ ਦੇ।
ਕਹਿੰਦਾ ਮੈਂ ਉਹਨਾਂ ਨੇ ਹਿਸਾਬ ਮੰਗਣਾ ਨਾ।
ਅੱਛਾ, ਲਓ ਵੀ ਮਿੱਤਰੋ।
ਐਡੀ ਵੀ ਕੋਈ ਗੱਲ ਨਹੀਂ ਸੀ, ਅਗਲੇ ਨੇ ਫ੍ਰੀ ਟਿਕਟਾਂ ਦੇ ਵੀ ਦੇਣੀਆਂ ਸੀਗੀਆਂ, ਉਹਨੇ ਪੈਸੇ ਆਪਦੇ ਕੋਲੋਂ ਪਾ ਦੇਣੇ ਸੀਗੇ ਜੇ ਬੁਗੜੀ ਨੂੰ ਚਾਰ ਪੰਜ ਪੱਪੀਆਂ ਦੇ ਦਿੰਦੀ, ਹੈਨਾ?
ਕਿੰਨੇ ਦੀ ਆ?
70।
ਵਾਹ, ਸਸਤੀ ਆ। ਉਹ ਮੈਂ ਤਾਂ ਆਪ ਇਹਨਾਂ ਜਾਣਿਆ ਯਾਰ। ਦੀਦੀ, ਮੇਰੀ ਵੀ ਟਿਕਟ ਲੈ ਲਈ ਇੱਕ ਬਸ। ਦੀਦੀ को ਕਹਿ ਲਾ ਦੀਦੀ।
ਉਦਾਂ ਜਿਹੜੀ ਟਿਕਟ ਆ ਉਹ ਸਸਤੀ ਆ, 70 ਰੁਪਏ, ਕੋਈ ਮਹਿੰਗੀ ਨਹੀਂ ਗੀ। ਪਰ ਜੇ ਜਵਾਕ ਲੈਣ ਆ ਗਿਆ, ਪੈਸੇ ਮੰਗਣ ਆ ਗਿਆ ਵੀ ਹਾਂ ਮੈਨੂੰ ਵੀ ਹੂਟਾ ਦਵਾ ਦੇ, ਮੇਰੇ ਵਾਸਤੇ ਵੀ ਇੱਕ ਟਿਕਟ ਲੈ ਦਿਓ। ਮੈਂ ਤਾਂ ਭਰਾਵਾ ਇਹਦੇ ਤੋਂ ਲੈ ਰਿਹਾ, ਉਹਦੀ ਟਿਕਟ ਮਹਿੰਗੀ ਹੋ ਗਈ ਹੈ। ਹੰਕਾਰ ਇਹਨਾਂ 'ਚ ਵੱਡਾ ਵਾ ਤੇ ਦਿਲ ਇਹਨਾਂ ਦਾ ਜਮਾਂ ਛੋਟਾ।
ਭੂਤ ਬੰਗਲੇ ਜਾਈਏ।
ਹਾਂ, ਵਾਲੀ ਤੁਸੀਂ ਫਿਲਮ ਦੇਖਦੇ ਨਹੀਂ।
ਇੱਧਰ ਮੈਨੂੰ ਪਤਾ ਨਕਲੀ ਆ।
ਨਹੀਂ ਹਾਂ, ਜਿਹੜੀ ਤੇਰੇ ਕੋਲ ਬੈਠੀ ਹੈ ਵੀ ਤਾਂ ਇੱਕ ਭੂਤ ਹੀ ਆ। ਇਹਨੂੰ ਵੇਖ ਲੈ, ਇਹਨੂੰ ਵੇਖ ਲੈ ਤੇ ਸਮਝ ਲੈ ਭੂਤ ਨੂੰ ਵੇਖ ਲੈ, ਇੱਕੋ ਗੱਲ ਆ। ਹਾਂਜੀ, ਅੱਜ ਦੀ ਵੀਡੀਓ ਨੂੰ ਕਰਦੇ ਆਪਾਂ ਇੱਥੇ ਹੀ ਖਤਮ ਤੇ ਮਿਲਦੇ ਆ ਹੋਰ ਕਿਸੇ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਉਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਜੇਕਰ ਤੁਸੀਂ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਦਿਓ। ਹਾਂਜੀ, ਫਿਰ ਮਿਲਦੇ ਆ ਆਪਾਂ ਹੋਰ ਕਿਸੇ ਵੀਡੀਓ ਦੇ ਨਾਲ।